ਧਾਲੀਵਾਲ ਸਾਹਿਬ ਮੁਸਕਰਾ ਰਹੇ ਨੇ।
ਨਹੀਂ, ਧਾਲੀਵਾਲ ਸਾਹਿਬ ਨੇ ਤਾਂ ਬਹੁਤ ਸੇਵਾ ਕੀਤੀ ਆ, ਮੈਂ ਤਾਂ ਉਹਨਾਂ ਦੀ ਸ਼ਲਾਘਾ ਕਰਦਾ।
ਆਜੋ ਧਾਲੀਵਾਲ ਸਾਹਿਬ, ਇੱਕ ਮਿੰਟ ਆਏ ਜਾਓ ਇੱਕ।
ਜਿੰਨੀ ਉਹਨਾਂ ਨੇ ਸੇਵਾ ਕੀਤੀ ਆ, ਦੇਖੋ, ਜਿਹੜੇ ਵਿਅਕਤੀ ਚੰਗੀ ਗੱਲ ਕਰੇਗਾ, ਚੰਗੀ ਕਹਿਣੀ ਚਾਹੀਦੀ ਹੈ, ਕਿਉਂ ਨਹੀਂ ਕਹਿਣੀ ਚਾਹੀਦੀ? ਸਾਰੇ ਕਰ ਰਹੇ ਨੇ, ਕਿਉਂ ਨਹੀਂ ਕੀਤੀ?
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਵਿਰੋਧੀ
ਜਿਨ੍ਹਾਂ ਨੇ ਕੀਤੀ ਆ।
ਕੀ ਕਹਿੰਦੇ, ਕੀ ਕਹਿੰਦੇ ਵਿਰੋਧੀ?
ਵਿਰੋਧੀ ਕਹਿੰਦੇ ਮੈਂ ਤੁਹਾਡੀ ਸਿਫਤ ਕਰਦਾ, ਤੁਸੀਂ ਕੰਮ ਕੀਤਾ।
ਨਹੀਂ ਨਹੀਂ, ਭਰਾ ਨੇ ਕੰਮ ਦੀ ਸਿਫਤ ਹਰ ਇੱਕ ਨੂੰ ਕਰਨੀ ਪਊਗੀ।
ਬਈ ਇਹ ਜੇ ਉਹਨਾਂ ਨੇ ਵੀ ਕੀਤੀ ਹੈ, ਵਰਿੰਦਰ ਪਾੜਾ ਜੀ ਨੇ ਕਿਹਾ, ਇਹਨਾਂ ਨੇ ਵੀ, ਜਿਨ੍ਹਾਂ ਨੇ ਵੀ ਕੀਤੀ ਨੇ, ਰੰਧਾਵਾ ਸਾਹਿਬ, ਹੋਰ ਸਾਰਿਆਂ ਨੇ ਕੀਤੀ ਆ, ਕਿਹਾ ਜਾਣਾ ਚਾਹੀਦਾ।
ਉਹ ਜਿਹੜਾ ਕਾਂਗਰਸ ਦਾ ਐਮਐਲਏ, ਜਿਹੜਾ ਕਾਂਗਰਸ ਦਾ ਐਮਐਲਏ ਗੁਰਦਾਸਪੁਰ ਤੋਂ ਸਾਡਾ ਛੋਟਾ ਵੀਰ ਨੌਜਵਾਨ ਪੜ, ਉਸ ਬੰਦੇ ਨੇ ਹੜ੍ਹਾਂ ਦੇ ਵਿੱਚ ਇੰਨਾ ਕੰਮ ਕੀਤਾ ਵੀ ਛੱਡ ਦਿਓ ਗੱਲ।
ਇੱਕ ਮਿੰਟ, ਹਾਂ ਹਾਂ ਹਾਂ,
ਇਹ ਬਈ ਸਾਨੂੰ ਅਸੀਂ ਧਾਲੀਵਾਲ ਸਾਹਿਬ ਨੂੰ ਅਸੀਂ ਵੀ ਸਿਫਤ ਕਰ ਸਕਦੇ, ਕਹਿ ਰਹੇ ਆ
ਹਾਂ, ਸਮਝਦੇ ਕਿ ਨਾ ਨਾ
ਹਾਂ
ਵਾਹਿਗੁਰੂ ਇਹਨਾਂ ਨੂੰ ਤਰੱਕੀ ਬਖਸ਼ੇ, ਦੁਬਾਰਾ ਫੇਰ ਵਜ਼ੀਰ ਬਣਨ, ਚੰਗੀ ਗੱਲ ਹੋਏਗੀ।
ਇਹ ਦੇਖੋ, ਜਿਸ ਵੀ ਬੰਦੇ ਨੇ ਹੜ੍ਹਾਂ 'ਚ ਕੰਮ ਕੀਤਾ, ਹੜ੍ਹਾਂ 'ਚ ਕੰਮ ਕਰਨ ਲੱਗਾ ਇਹ ਥੋੜਾ ਹੀ ਵੇਖਿਆ ਵੀ ਅਸੀਂ ਕਾਂਗਰਸੀ ਆ, ਅਕਾਲੀ ਆ, ਆਪ ਵਾਲੇ ਆ, ਬੀਜੇਪੀ ਵਾਲੇ ਆ। ਨਹੀਂ, ਹੜ੍ਹਾਂ 'ਚ ਕੰਮ ਕਰਨ ਲੱਗਿਆ ਦੇਖਿਆ ਕਿ ਅਸੀਂ ਜਿਹੜੀ ਹੜ੍ਹ ਪੀੜਤਾਂ ਦੀ ਮਦਦ ਕਰਦੇ, ਪੋਲਿਟਿਕਸ ਬਾਅਦ ਦੇ ਵਿੱਚ। ਤੇ ਜਿਹੜੇ ਵੀ ਬੰਦੇ ਨੇ ਕੀਤਾ, ਸਭ ਦਾ ਧੰਨਵਾਦ।
ਇਹਨਾਂ ਨੇ ਕਿੱਡੀ ਵੱਡੀ ਗੱਲ ਕਹਿੰਦੇ ਤੁਸੀਂ ਦੁਬਾਰਾ ਮੰਤਰੀ ਬਣੋ ਕਹਿੰਦੇ।
ਮੈਂ ਤਾਂ ਦੁਆਵਾਂ ਹਰੇਕ ਵਿਅਕਤੀ ਲਈ ਕਰਨੀਆਂ ਚਾਹੀਦੀਆਂ।
ਜੱਫੀ ਤਾਂ ਪਾਓ ਨਾ।
ਲੈ ਜੱਫੀ ਕੋ ਮੈਂ ਮੇਰੇ ਤਾਂ ਇਹ ਤਾਂ ਇਸ ਦੀ ਗੱਲ ਨਹੀਂ ਹੈ।
ਇਹ ਤੇ ਸ਼ੁਭ ਦਿੰਦੇ ਆ ਭਰਾ ਨੇ ਕੋਈ
ਜਿਹੜੇ ਵਿਅਕਤੀਆਂ ਦਾ ਪਰਮਾਤਮਾ ਕਿਸੇ ਦੇ ਮਸਤਕ ਨੂੰ ਜਿਹੜਾ ਨਾ ਉਹ ਹੀ ਲਿਖਦਾ ਹੈ, ਉਹੀ ਸਾਰਾ ਕੁਝ ਬਣਾਉਂਦਾ ਹੈ। ਜਿਹੜੀ ਗੱਲ ਮੈਂ ਕਰ ਰਿਹਾ ਸੀ ਕੰਟੀਨਿਊ, ਕਿ ਅੱਜ ਤੁਹਾਨੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਟ੍ਰੈਜਰੀ ਬੈਂਕ ਨੂੰ ਧਰਨਾ ਲਾਉਣਾ ਪੈ ਰਿਹਾ।
ਹਾਂ ਹਾਂ,
ਬਈ ਜੇ ਬੀਜੇਪੀ ਸਰਕਾਰ ਪੰਜਾਬ ਲਈ ਸੁਹਿਰਦ ਨਹੀਂ ਹੈ, ਅਸੀਂ ਕਹਿ ਰਹੇ ਹਾਂ ਪੰਜਾਬ ਨਾਲ ਧੱਕਾ ਕਰ ਰਹੀ ਹੈ ਬੀਜੇਪੀ ਸਰਕਾਰ, ਪੈਸਾ ਨਹੀਂ ਦੇ ਰਹੀ। ਹੁਣ 12,000 ਕਰੋੜ ਦਾ ਹਿਸਾਬ, ਤੇ ਜੇ ਤੁਸੀਂ ਧਰਨਾ ਲਾਉਣਾ ਤਾਂ ਚਲੋ ਚਲੀਏ ਦਿੱਲੀ, ਨਾਲ ਜਾਵਾਂਗੇ, ਮੋਹਰੇ ਹੋ ਕੇ ਮੁੱਖ ਮੰਤਰੀ ਸਾਹਿਬ ਦੇ ਧਰਨਾ ਲਾਵਾਂਗੇ।
ਧਾਲੀਵਾਲ ਸਾਹਿਬ ਮੁਸਕਰਾ ਰਹੇ ਨੇ।
ਨਹੀਂ, ਧਾਲੀਵਾਲ ਸਾਹਿਬ ਨੇ ਤਾਂ ਬਹੁਤ ਸੇਵਾ ਕੀਤੀ ਆ, ਮੈਂ ਤਾਂ ਉਹਨਾਂ ਦੀ ਸ਼ਲਾਘਾ ਕਰਦਾ।
ਆਜੋ ਧਾਲੀਵਾਲ ਸਾਹਿਬ, ਇੱਕ ਮਿੰਟ ਆਏ ਜਾਓ ਇੱਕ।
ਜਿੰਨੀ ਉਹਨਾਂ ਨੇ ਸੇਵਾ ਕੀਤੀ ਆ, ਦੇਖੋ, ਜਿਹੜੇ ਵਿਅਕਤੀ ਚੰਗੀ ਗੱਲ ਕਰੇਗਾ, ਚੰਗੀ ਕਹਿਣੀ ਚਾਹੀਦੀ ਹੈ, ਕਿਉਂ ਨਹੀਂ ਕਹਿਣੀ ਚਾਹੀਦੀ?
ਧਾਲੀਵਾਲ ਸਾਹਿਬ, ਵਿਰੋਧੀ
ਸਾਰੇ ਕਰ ਰਹੇ ਨੇ, ਕਿਉਂ ਨਹੀਂ ਕੀਤੀ? ਜਿਨ੍ਹਾਂ ਨੇ ਕੀਤੀ ਆ।
ਕੀ ਕਹਿੰਦੇ, ਕੀ ਕਹਿੰਦੇ ਵਿਰੋਧੀ?
ਵਿਰੋਧੀ ਕਹਿੰਦੇ ਮੈਂ ਤੁਹਾਡੀ ਸਿਫਤ ਕਰਦਾ, ਤੁਸੀਂ ਕੰਮ ਕੀਤਾ।
ਨਹੀਂ ਨਹੀਂ, ਭਰਾ ਨੇ ਕੰਮ ਦੀ ਸਿਫਤ ਹਰ ਇੱਕ ਨੂੰ ਕਰਨੀ ਪਊਗੀ।
ਬਈ ਇਹ ਜੇ ਉਹਨਾਂ ਨੇ ਵੀ ਕੀਤੀ ਹੈ, ਵਰਿੰਦਰ ਪਾੜਾ ਜੀ ਨੇ ਕਿਹਾ, ਇਹਨਾਂ ਨੇ ਵੀ, ਜਿਨ੍ਹਾਂ ਨੇ ਵੀ ਕੀਤੀ ਨੇ, ਰੰਧਾਵਾ ਸਾਹਿਬ, ਹੋਰ ਸਾਰਿਆਂ ਨੇ ਕੀਤੀ ਆ, ਕਿਹਾ ਜਾਣਾ ਚਾਹੀਦਾ।
ਉਹ ਜਿਹੜਾ ਕਾਂਗਰਸ ਦਾ ਐਮਐਲਏ, ਜਿਹੜਾ ਕਾਂਗਰਸ ਦਾ ਐਮਐਲਏ ਗੁਰਦਾਸਪੁਰ ਤੋਂ ਸਾਡਾ ਛੋਟਾ ਵੀਰ ਨੌਜਵਾਨ ਪੜ, ਉਸ ਬੰਦੇ ਨੇ ਹੜ੍ਹਾਂ ਦੇ ਵਿੱਚ ਇੰਨਾ ਕੰਮ ਕੀਤਾ ਵੀ ਛੱਡ ਦਿਓ ਗੱਲ।
ਇੱਕ ਮਿੰਟ, ਹਾਂ ਹਾਂ ਹਾਂ,
ਇਹ ਬਈ ਸਾਨੂੰ ਅਸੀਂ ਧਾਲੀਵਾਲ ਸਾਹਿਬ ਨੂੰ ਅਸੀਂ ਵੀ ਸਿਫਤ ਕਰ ਸਕਦੇ, ਕਹਿ ਰਹੇ ਆ
ਹਾਂ, ਸਮਝਦੇ ਕਿ ਨਾ ਨਾ
ਹਾਂ
ਵਾਹਿਗੁਰੂ ਇਹਨਾਂ ਨੂੰ ਤਰੱਕੀ ਬਖਸ਼ੇ, ਦੁਬਾਰਾ ਫੇਰ ਵਜ਼ੀਰ ਬਣਨ, ਚੰਗੀ ਗੱਲ ਹੋਏਗੀ।
ਇਹ ਦੇਖੋ, ਜਿਸ ਵੀ ਬੰਦੇ ਨੇ ਹੜ੍ਹਾਂ 'ਚ ਕੰਮ ਕੀਤਾ, ਹੜ੍ਹਾਂ 'ਚ ਕੰਮ ਕਰਨ ਲੱਗਾ ਇਹ ਥੋੜਾ ਹੀ ਵੇਖਿਆ ਵੀ ਅਸੀਂ ਕਾਂਗਰਸੀ ਆ, ਅਕਾਲੀ ਆ, ਆਪ ਵਾਲੇ ਆ, ਬੀਜੇਪੀ ਵਾਲੇ ਆ। ਨਹੀਂ, ਹੜ੍ਹਾਂ 'ਚ ਕੰਮ ਕਰਨ ਲੱਗਿਆ ਦੇਖਿਆ ਕਿ ਅਸੀਂ ਜਿਹੜੀ ਹੜ੍ਹ ਪੀੜਤਾਂ ਦੀ ਮਦਦ ਕਰਦੇ, ਪੋਲਿਟਿਕਸ ਬਾਅਦ ਦੇ ਵਿੱਚ। ਤੇ ਜਿਹੜੇ ਵੀ ਬੰਦੇ ਨੇ ਕੀਤਾ, ਸਭ ਦਾ ਧੰਨਵਾਦ।
ਇਹਨਾਂ ਨੇ ਕਿੱਡੀ ਵੱਡੀ ਗੱਲ ਕਹਿੰਦੇ ਤੁਸੀਂ ਦੁਬਾਰਾ ਮੰਤਰੀ ਬਣੋ ਕਹਿੰਦੇ।
ਮੈਂ ਤਾਂ ਦੁਆਵਾਂ ਹਰੇਕ ਵਿਅਕਤੀ ਲਈ ਕਰਨੀਆਂ ਚਾਹੀਦੀਆਂ।
ਜੱਫੀ ਤਾਂ ਪਾਓ ਨਾ।
ਲੈ ਜੱਫੀ ਕੋ ਮੈਂ ਮੇਰੇ ਤਾਂ ਇਹ ਤਾਂ ਇਸ ਦੀ ਗੱਲ ਨਹੀਂ ਹੈ।
ਇਹ ਤੇ ਸ਼ੁਭ ਦਿੰਦੇ ਆ ਭਰਾ ਨੇ ਕੋਈ।
ਜਿਹੜੇ ਵਿਅਕਤੀਆਂ ਦਾ ਪਰਮਾਤਮਾ ਕਿਸੇ ਦੇ ਮਸਤਕ ਨੂੰ ਜਿਹੜਾ ਨਾ ਉਹ ਹੀ ਲਿਖਦਾ ਹੈ, ਉਹੀ ਸਾਰਾ ਕੁਝ ਬਣਾਉਂਦਾ ਹੈ। ਜਿਹੜੀ ਗੱਲ ਮੈਂ ਕਰ ਰਿਹਾ ਸੀ ਕੰਟੀਨਿਊ, ਕਿ ਅੱਜ ਤੁਹਾਨੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਟ੍ਰੈਜਰੀ ਬੈਂਕ ਨੂੰ ਧਰਨਾ ਲਾਉਣਾ ਪੈ ਰਿਹਾ। ਬਈ ਜੇ ਬੀਜੇਪੀ ਸਰਕਾਰ ਪੰਜਾਬ ਲਈ ਸੁਹਿਰਦ ਨਹੀਂ ਹੈ, ਅਸੀਂ ਕਹਿ ਰਹੇ ਹਾਂ ਪੰਜਾਬ ਨਾਲ ਧੱਕਾ ਕਰ ਰਹੀ ਹੈ ਬੀਜੇਪੀ ਸਰਕਾਰ, ਪੈਸਾ ਨਹੀਂ ਦੇ ਰਹੀ। ਹੁਣ 12,000 ਕਰੋੜ ਦਾ ਹਿਸਾਬ ਤੇ ਜੇ ਤੁਸੀਂ ਧਰਨਾ ਲਾਉਣਾ ਤਾਂ ਚਲੋ ਚਲੀਏ ਦਿੱਲੀ, ਨਾਲ ਜਾਵਾਂਗੇ, ਮੋਹਰੇ ਹੋ ਕੇ ਮੁੱਖ ਮੰਤਰੀ ਸਾਹਿਬ ਦੇ ਧਰਨਾ ਲਾਵਾਂਗੇ।